ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। 30 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਬੰਦ ਦਾ ਸੱਦਾ ਦੇਣ ਤੋਂ ਬਾਅਦ ਅੱਜ ਸਰਵਣ ਸਿੰਘ ਪੰਧੇਰ ਦੇ ਵੱਲੋਂ ਤੜਕਸਾਰ ਹੋਰ ਵੱਡੇ ਐਲਾਨ ਕਰ ਦਿੱਤੇ। ਜੋ 12 ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਕੇਂਦਰ ਦੇ ਨਾਲ ਜੋ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਲੜਾਈ ਸਮੇਤ ਹੋਰ ਮੰਗਾਂ ਦੇ ਤਹਿਤ ਕਿਸਾਨ ਜਿਹੜੇ ਨੇ ਮੋਰਚੇ ਦੇ ਉੱਤੇ ਡਟੇ ਹੋਏ ਨੇ, ਤਾਂ ਹੁਣ ਸਰਵਣ ਸਿੰਘ ਪੰਧੇਰ ਦੇ ਵੱਲੋਂ ਪੰਜਾਬੀਆਂ ਨੂੰ ਵੱਡੀਆਂ ਗੱਲਾਂ ਆਖ ਦਿੱਤੀਆਂ। 30 ਤਰੀਕ ਨੂੰ ਪੰਜਾਬ ਬੰਦ ਹੋਵੇਗਾ। 312 ਦਿਨ ਅੰਦੋਲਨ ਨੂੰ ਹੋ ਚੁੱਕੇ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜਦੀ ਜਾ ਰਹੀ ਆ। 25 ਦਿਨ ਹੋ ਚੁੱਕੇ ਨੇ ਮਰਨ ਵਰਤ ਦੇ ਉੱਤੇ ਬੈਠੇ, ਕੱਲ ਬੇਹੋਸ਼ ਵੀ ਹੋ ਚੁੱਕੇ ਸੀ। ਤਾਂ ਅੱਜ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਆ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ।
मैं सरवण सिंह पंधेर, केएमएम और एसकेएम नॉन पॉलिटिकल की ओर से आज हमारा जो आंदोलन है 312 दिन में पहुंच गया और डल्लेवाल जी का अमर अनशन 25वें दिन में दाखिल हो चुका है। कल उनकी सेहत बिगड़ गई थी, 10 मिनट में वो होश में नहीं रहे, फिर उन्हें होश आया है। कल उन्होंने सुप्रीम कोर्ट की में ऑनलाइन के तरीके से अपनी बात रखनी चाहिए, लेकिन सरकार की मंशा थी कि वो बात ना रखें। बात यही रखनी थी कि जो सारी पार्लियामेंट्स की ज्वाइंट कमेटी ने जो कहा है पार्लियामेंट की भी 23 फसलों पे एमएसपी दे दिए और उसके बाद जितने भी वादे किए प्रधानमंत्री ने, हमें लिखती कमिटमेंट्स किया, उनके अनुसार दिल्ली आंदोलन 2 की मांगों को पूरा करने की बात रखनी थी। लेकिन दुख की बात है, पूरा देश, पूरी दुनिया चिंतित है उनकी सेहत को, लेकिन स्वयं प्रधानमंत्री जी चिंतित नहीं है। ये वो लोग और मुद्दों के ऊपर किसान मजदूर आंदोलन को खत्म करना चाहते हैं। इसी के साथ पंजाबियों से अपील करता हूं, अगर दिल्ली आंदोलन 2 की मांगों में जीत दिलाना चाहते हैं, अगर डल्लेवाल जी से मोहब्बत है, तो 30 का दोनों फोरमों का पंजाब बंद कामयाब कीजिए। मैं हरियाणा की खाप पंचायतों का धन्यवाद करता हूं, जिन्होंने हमारे आंदोलन की सपोर्ट में आया। 29 को उन्होंने हरियाणा में बड़ा कार्यक्रम करने का निर्णय लिया है। धन्यवाद।
ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਦੱਸਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਸੁਪਰੀਮ ਕੋਰਟ ਦੇ ਵਿੱਚ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਸੀ। ਉਹਨਾਂ ਦੇ ਵੱਲੋਂ ਜੋ ਕੁਝ ਕਿਹਾ ਗਿਆ, ਉਹ ਸਰਵਣ ਸਿੰਘ ਪੰਧੇਰ ਦੇ ਵੱਲੋਂ ਦੱਸਿਆ ਕਿ ਆਖਰ ਜਗਜੀਤ ਡੱਲੇਵਾਲ ਕਿਹੜੀ ਗੱਲ ਸੁਪਰੀਮ ਕੋਰਟ ਦੇ ਵਿੱਚ ਪਹੁੰਚਾਉਣਾ ਚਾਹੁੰਦੇ ਸੀ। ਦੂਜੇ ਪਾਸੇ ਅੰਦੋਲਨ ਦੇ ਵਿੱਚ ਡਟੇ ਹੋਏ ਕਿਸਾਨ ਜਿਹੜੇ ਨੇ ਉੱਥੇ ਲਗਾਤਾਰ ਬੈਠੇ ਨੇ। ਪੋਹ ਦਾ ਮਹੀਨਾ ਤੇ ਹੁਣ 30 ਤਰੀਕ ਨੂੰ ਪੰਜਾਬ ਬੰਦ ਦੇ ਲਈ ਪੂਰੇ ਪੰਜਾਬੀਆਂ ਨੂੰ ਸਾਥ ਦੇਣ ਦੀ ਅਪੀਲ ਕੀਤੀ ਆ ਕਿ ਜਿਸ ਤਰੀਕੇ ਦੇ ਨਾਲ ਰੇਲਾਂ ਰੋਕਣ ਦੇ ਵਿੱਚ ਸਾਥ ਦਿੱਤਾ ਸੀ, ਉਸੇ ਤਰੀਕੇ ਦੇ ਨਾਲ ਤੁਸੀਂ 30 ਤਰੀਕ ਨੂੰ ਪੰਜਾਬ ਨੂੰ ਬੰਦ ਕਰਨ ਦੇ ਵਿੱਚ ਵੀ ਪੂਰਾ ਸਾਥ ਦਿਓ, ਕਿਉਂਕਿ ਇਹ ਲੜਾਈ ਸਿਰਫ ਕੱਲੇ ਕਿਸਾਨਾਂ ਦੀ ਨਹੀਂ ਆ, ਬਲਕਿ ਆਵਾਮ ਦੀ ਲੜਾਈ ਆ। ਜੇਕਰ ਹੁਣ ਇਹ ਮੰਗਾਂ ਸਾਡੀਆਂ ਪ੍ਰਵਾਨ ਹੋ ਜਾਂਦੀਆਂ ਨੇ ਤਾਂ ਸਾਡੀ ਇੱਕ ਵੱਡੀ ਜਿੱਤ ਹੋਵੇਗੀ। ਇਕੱਲੇ ਕਿਸਾਨਾਂ ਦੀ ਜਿੱਤ ਨਹੀਂ, ਬਲਕਿ ਪੂਰੇ ਪੰਜਾਬੀਆਂ ਦੀ ਜਿੱਤ। ਪੰਜਾਬ ਦੇ ਨਾਲ ਨਾਲ ਜਿਹੜੇ ਹੋਰ ਕਿਸਾਨ ਜਥੇਬੰਦੀਆਂ ਨੇ, ਕਿਸਾਨ ਨੇ, ਜਿਹੜੇ ਹੋਰ ਸਟੇਟਾਂ ਦੇ ਕਿਸਾਨ ਨੇ, ਭਾਵੇਂ ਹਰਿਆਣਾ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਤਾਂ ਉਹ ਕਿਸਾਨਾਂ ਦੀ ਵੱਡੀ ਜਿੱਤ ਹੋਵੇਗੀ, ਨਾਲ ਉਹਨਾਂ ਆਵਾਮਾਂ ਦੀ ਜਿੱਤ ਹੋਵੇਗੀ, ਪੂਰੇ ਆਵਾਮ ਦੀ ਜਿੱਤ ਹੈ ਇਹ। ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਖੇਤੀ ਕਾਨੂੰਨ ਲਿਆਂਦੇ ਗਏ ਸੀ, ਖੇਤੀ ਕਾਨੂੰਨ ਰੱਦ ਕਰਵਾ ਕੇ ਵੱਡੀ ਜਿੱਤ ਹਾਸਲ ਕੀਤੀ ਸੀ, ਉਸੇ ਤਰੀਕੇ ਦੇ ਨਾਲ ਇਹ 12 ਮੰਗਾਂ ਪ੍ਰਵਾਨ ਕਰਵਾ ਕੇ ਕਿਸਾਨ ਵੱਡੀ ਜਿੱਤ ਹਾਸਲ।